ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਸੰਖਿਆਵਾਂ ਵਾਲਾ ਟੌਪਿਕ ਹੈ ਜਿਹੜਾ ਉਹ ਸ਼ੁਰੂ ਕੀਤਾ ਹੋਇਆ ਸ਼ੁਰੂ ਤੋਂ ਬੇਟਾ। ਤਾਂ ਪਹਿਲਾਂ ਮੁੱਢਲੀਆਂ ਗੱਲਾਂ, ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਟੋਟਲ 140 ਸਵਾਲ ਹੈਗੇ ਆ ਇਹਦੇ ਵਿੱਚ। ਤਾਂ ਆਪਾਂ 10 ਸਵਾਲ ਕਰ ਚੁੱਕੇ ਹਾਂ, 11 ਨੰਬਰ ਸਵਾਲ ਦੇ ਉੱਤੇ ਆ ਗਏ। ਕਹਿੰਦਾ ਸਭ ਤੋਂ ਵੱਡੀ 5 ਅੰਕ ਵਾਲੀ ਸੰਖਿਆ ਅਤੇ ਸਭ ਤੋਂ ਵੱਡੀ 4 ਅੰਕੀ ਸੰਖਿਆ ਦਾ ਜੋੜ ਕੀ ਹੈ? ਤਾਂ ਬੇਟਾ ਸਭ ਤੋਂ ਵੱਡੀ 5 ਅੰਕੀ ਸੰਖਿਆ ਜਿਹੜੀ ਹੁੰਦੀ ਹੈ ਉਹ ਕੀ ਹੋਊਗੀ? ਸਭ ਤੋਂ ਵੱਡੀ 5 ਅੰਕ, 5 ਨਾਏ, 1, 2, 3, 4, 5 ਨਾਏ, ਠੀਕ ਹੈ ਬੇਟਾ। ਅਤੇ ਸਭ ਤੋਂ ਵੱਡੀ 5 ਅੰਕ ਵਾਲੀ ਤੇ ਸਭ ਤੋਂ ਵੱਡੀ 4 ਅੰਕੀ ਸੰਖਿਆ, 4 ਅੰਕੀ ਸੰਖਿਆ ਕਿਹੜੀ ਹੋਊਗੀ ਬੇਟਾ ਸਭ ਤੋਂ ਵੱਡੀ? 4 ਨਾਏ, 1, 2, 3 ਤੇ 4। ਤਾਂ ਬੇਟਾ ਆਪਾਂ ਇਹਦਾ ਜੋੜ ਦੱਸਣਾ ਆ। ਤਾਂ ਜੋੜ ਦੱਸਣ ਲਈ 9 ਤੇ 9 18, 9 9 18 ਤੇ 1 19, 9 9 18 ਤੇ 1 19, 9 9 18 ਤੇ 1 19, 9 ਤੇ 1 10। ਤਾਂ 3 ਬਾਅਦ ਕੌਮਾ, ਫਿਰ 2 ਬਾਅਦ ਕੌਮਾ, ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ, 1,09,998 ਉੱਤਰ ਆ ਗਿਆ। ਆਪਾਂ ਅਲਟਰਨੇਟਿਵ ਆਨਸਰ ਦੇਖਦੇ ਹਾਂ। ਆ ਤਾਂ A1 ਹੀ ਬੇਟਾ ਸਾਡਾ ਰਾਈਟ ਆਨਸਰ ਆਉਂਦਾ ਪਿਆ, 1,09,998। ਤਾਂ A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 12। ਕਹਿੰਦਾ ਸਭ ਤੋਂ ਵੱਡੀ 4 ਅੰਕ ਦੀ ਸੰਖਿਆ ਅਤੇ ਸਭ ਤੋਂ ਵੱਡੀ 3 ਅੰਕੀ ਸੰਖਿਆ ਵਿੱਚ ਕੀ ਅੰਤਰ ਹੈ? 4 ਅੰਕੀ ਸੰਖਿਆ ਸਭ ਤੋਂ ਵੱਡੀ ਬੇਟਾ ਆ ਗਏ 4 ਨਾਏ 4 ਤੇ 3 ਅੰਕੀ ਸੰਖਿਆ 3 ਨਾਏ, ਇਹਨਾਂ ਦੇ ਵਿੱਚ ਅੰਤਰ ਬੇਟਾ ਇਹ ਅਸੀਂ ਲਿਖਣਾ, ਇਕਾਈ ਥੱਲੇ ਇਕਾਈ ਸਥਾਨ ਲਿਆਉਣਾ ਹੁੰਦਾ। 9 ਚੋਂ 9 ਗਏ 0, 9 ਚੋਂ 9 ਗਏ 0, 9 ਚੋਂ 9 ਗਏ 0, 9 ਦੇ 9, ਇਹ ਆ ਗਿਆ ਬੇਟਾ 9000। ਤਾਂ 9000 C1 ਸਾਡਾ ਰਾਈਟ ਆਨਸਰ ਆ ਗਿਆ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਕੁਐਸਚਨ 13, ਸਵਾਲ ਨੰਬਰ 13। ਤਾਂ ਬੇਟਾ ਕਹਿੰਦਾ ਪਿਆ ਸਭ ਤੋਂ ਵੱਡੀ 4 ਅੰਕ ਦੀ ਸੰਖਿਆ ਤੇ ਸਭ ਤੋਂ ਛੋਟੀ 5 ਅੰਕ ਦੀ ਸੰਖਿਆ ਦਾ ਜੋੜ ਕੀ ਹੈ? ਸਭ ਤੋਂ ਵੱਡੀ 4 ਅੰਕ ਤੇ ਸਭ ਤੋਂ ਛੋਟੀ 5 ਅੰਕ ਦੀ ਸਭ ਤੋਂ ਛੋਟੀ ਸੰਖਿਆ ਕਿਹੜੀ ਹੋਊ? ਏਕੇ ਦੇ ਨਾਲ 4 ਬਿੰਦੀਆਂ। ਤਾਂ ਸਭ ਤੋਂ ਵੱਡੀ 4 ਅੰਕ ਦੀ ਸੰਖਿਆ ਕਿੰਨੀ ਹੋਊਗੀ? 4 ਨਾਏ, 1, 2, 3, 4। ਤਾਂ ਇਹ ਬਣ ਗਿਆ ਬੇਟਾ 9 ਦੇ 9, 9 ਦੇ 9, 9 ਦੇ 9, 9 ਦੇ 9, 3 ਬਾਅਦ ਕੌਮਾ, 19,999 ਉੱਤਰ ਆ ਗਿਆ। ਆਪਾਂ ਦੇਖਦੇ ਹਾਂ ਬੇਟਾ, ਤਾਂ D1 ਹੈ ਜਿਹੜਾ ਰਾਈਟ ਆਨਸਰ ਆ, 19,999, D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 14। ਕੀ ਕਹਿੰਦਾ ਪਿਆ? ਕਹਿੰਦਾ ਸਭ ਤੋਂ ਵੱਡੀ 5 ਅੰਕ ਦੀ ਸੰਖਿਆ ਤੇ ਸਭ ਤੋਂ ਛੋਟੀ 3 ਅੰਕ ਦੀ ਸੰਖਿਆ ਵਿੱਚ ਕੀ ਅੰਤਰ ਹੈ? ਤਾਂ ਸਭ ਤੋਂ ਵੱਡੀ 5 ਅੰਕੀ ਸੰਖਿਆ ਬੇਟਾ ਏਕੇ ਦੇ ਨਾਲ 4 ਬਿੰਦੀਆਂ, ਸਭ ਤੋਂ ਛੋਟੀ 3 ਅੰਕ ਦੀ, ਸਭ ਤੋਂ ਵੱਡੀ, ਅੱਛਾ ਬੇਟਾ, ਸਭ ਤੋਂ ਵੱਡੀ ਗੱਲ ਕਰ ਰਿਹਾ, ਸਭ ਤੋਂ ਵੱਡੀ 5 ਅੰਕ ਦੀ ਸੰਖਿਆ 5 ਨਾਏ, 1, 2, 3, 4, 5 ਨਾਏ, ਤੇ ਸਭ ਤੋਂ ਛੋਟੀ 3 ਅੰਕ ਦੀ ਸੰਖਿਆ ਜਿਹੜੀ ਹੈਗੀ ਹੈ ਏਕੇ ਦੇ ਨਾਲ ਦੋ ਬਿੰਦੀਆਂ। ਤਾਂ ਇਹਦੇ ਵਿੱਚ ਅੰਤਰ ਬੇਟਾ 9 ਦੇ 9, 9 ਦੇ 9, 9 ਚੋਂ 1 ਗਏ 8, 9 ਦੇ 9, 9 ਦੇ 9, 99,899 ਆ ਗਿਆ ਇਹਦਾ ਉੱਤਰ। ਠੀਕ ਹੈ ਬੇਟਾ, ਤਾਂ ਆਪਾਂ ਦੇਖਦੇ ਹਾਂ ਬੇਟਾ, ਆ ਪਹਿਲਾ ਹੀ 99,899 ਉੱਤਰ ਦਿੰਦਾ ਪਿਆ। A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 15। ਤਾਂ ਕਹਿੰਦਾ ਪਿਆ, ਕਹਿੰਦਾ 5309 ਅੰਕਾਂ ਤੋਂ ਬਣੀ ਸਭ ਤੋਂ ਛੋਟੀ 4 ਅੰਕੀ ਸੰਖਿਆ ਕਿਹੜੀ ਹੈ? ਤਾਂ ਬੇਟਾ ਅਸੀਂ ਕੀ ਕਰਦੇ ਹਾਂ? ਇਕਾਈ, ਦਹਾਈ, ਸੈਂਕੜਾ ਤੇ ਹਜ਼ਾਰ ਇਸ ਸਥਾਨ ਤੇ ਲਿਖ ਲੈਂਦੇ। ਹੁਣ ਜਦੋਂ ਬੇਟਾ ਸਭ ਤੋਂ ਛੋਟੀ 4 ਅੰਕੀ ਸੰਖਿਆ ਬਣਾਉਣੀ ਆ, ਤਾਂ ਅਸੀਂ ਵੱਡੇ ਸਥਾਨ ਤੇ ਸਭ ਤੋਂ ਛੋਟਾ ਅੰਕ ਲਿਖਣਾ ਹੁੰਦਾ। ਪਰ ਬੇਟਾ ਜੇ ਅਸੀਂ ਸਭ ਤੋਂ ਛੋਟਾ ਅੰਕ ਇਹਦੇ ਵਿੱਚ 0 ਆ, ਜੇ ਅਸੀਂ ਇੱਥੇ 0 ਲਿਖ ਦਾਂਗੇ, ਫਿਰ ਇਹ ਸੰਖਿਆ 3 ਅੰਕੀ ਰਹਿ ਜੂਗੀ। ਅਸੀਂ ਕੀ ਕਰਾਂਗੇ? 0 ਤੋਂ ਵੱਡਾ ਅੰਕ 3 ਆ, ਅਸੀਂ ਪਹਿਲਾਂ 3 ਲਿਖ ਦਾਂਗੇ, ਉਦੋਂ ਬਾਅਦ ਚ 2 ਨੰਬਰ ਤੇ 0, ਫਿਰ ਉਦੋਂ ਵੱਡਾ ਅੰਕ, ਠੀਕ ਆ, ਉਦੋਂ ਵੱਡਾ ਕਿਹੜਾ ਹੈਗਾ? 5 ਤੇ ਫਿਰ 9। ਤਾਂ ਇਹ 3 ਵਾਰ 3059 ਉੱਤਰ ਆਊਗਾ ਬੇਟਾ ਇਹਦਾ। ਫੇਰ ਸੁਣ ਲਓ ਬੇਟਾ ਵੀ ਅਸੀਂ ਜਦੋਂ ਵੱਡੀ ਤੋਂ ਵੱਡੀ ਜਿਹੜੀ ਹੈਗੀ ਹੈ ਸਭ ਤੋਂ ਛੋਟੀ 4 ਅੰਕੀ ਸੰਖਿਆ ਲਿਖਣੀ ਹੁੰਦੀ ਹੈ, ਛੋਟੀ ਤੋਂ ਛੋਟੀ, ਤਾਂ ਵੱਡੇ ਸਥਾਨ ਤੇ ਛੋਟਾ ਅੰਕ, ਕਿਉਂਕਿ 4 ਅੰਕੀ ਇਕਾਈ, ਦਹਾਈ, ਸੈਂਕੜਾ, ਹਜ਼ਾਰ ਹੈ, ਤਾਂ ਇੱਥੇ 30 ਆ, ਕਿਉਂਕਿ 0 ਨਹੀਂ ਇੱਥੇ ਲਿਖ ਸਕਦੇ, ਫਿਰ ਇਹ 3 ਅੰਕੀ ਸੰਖਿਆ ਰਹਿ। ਉਦੋਂ ਬਾਅਦ ਦੇ ਵਿੱਚ ਬੇਟਾ ਫਿਰ ਅਸੀਂ 2 ਨੰਬਰ ਤੇ 0, 0 ਤੋਂ ਪਹਿਲਾਂ ਜਿਹੜਾ ਵੱਡਾ ਅੰਕ ਹੈਗਾ ਆ, 0 ਤੋਂ ਨਾਲ ਵੱਡਾ ਉਹ ਪਹਿਲਾਂ, ਫਿਰ ਉਦੋਂ ਬਾਅਦ 0, ਫਿਰ ਉਦੋਂ ਬਾਅਦ ਚੜ੍ਹਦੇ ਕ੍ਰਮ ਦੇ ਵਿੱਚ ਅੰਕ ਲਿਖ ਦਿੰਨੇ। 3059 ਉੱਤਰ ਆ ਗਿਆ। ਤਾਂ ਬੇਟਾ ਆ C1 ਸਾਡੇ ਕੋਲੇ ਰਾਈਟ ਆਨਸਰ ਆ। C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 16। ਕਹਿੰਦਾ ਆ ਅੰਕ ਦਿੱਤੇ ਆ, ਅੰਕਾਂ ਤੋਂ ਬਣੀ 5 ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਲਿਖੋ। ਤਾਂ ਜਦੋਂ ਬੇਟਾ ਅਸੀਂ ਸਭ ਤੋਂ ਵੱਡੀ ਸੰਖਿਆ ਲਿਖਣੀ ਆ 5 ਅੰਕਾਂ ਦੀ, ਤਾਂ ਤੁਸੀਂ ਕੀ ਕਰਨਾ? ਇਕਾਈ, ਦਹਾਈ, ਸੈਂਕੜਾ, ਹਜ਼ਾਰ ਤੇ ਦਹ ਹਜ਼ਾਰ, ਇੱਥੇ 5 ਹੁੰਦੇ ਆ ਨਾ ਪੂਰੇ। ਤਾਂ ਬੇਟਾ ਸਭ ਤੋਂ ਵੱਡੀ ਸੰਖਿਆ ਜਦੋਂ ਲਿਖਣੀ ਆ, ਤਾਂ ਵੱਡੇ ਸਥਾਨ ਤੇ ਸਭ ਤੋਂ ਵੱਡਾ ਅੰਕ ਲਿਖਣਾ ਅਸੀਂ। ਸਭ ਤੋਂ ਵੱਡਾ ਅੰਕ ਕੀ ਹੈਗਾ? ਨਾਇਆ। ਇੱਥੇ ਨਾਇਆ ਆ ਗਿਆ। ਉਦੋਂ ਬਾਅਦ ਦੇ ਵਿੱਚ ਬੇਟਾ ਇਦੂੰ ਛੋਟਾ ਕਿਹੜਾ ਹੈਗਾ? ਆਠਾ।
ਫਿਰ ਇਦੂੰ ਛੋਟਾ ਕਿਹੜਾ ਹੈਗਾ? 5 ਆ। ਫਿਰ ਉਦੂੰ ਬਾਅਦ ਚ 30 ਆ ਤੇ ਫਿਰ ਉਦੂੰ ਬਾਅਦ ਚ 0। ਇਕਾਈ ਸਥਾਨ ਤੇ ਬੇਟਾ ਅਸੀਂ 0 ਲਿਖ ਸਕਦੇ ਹਾਂ, ਇਕਾਈ ਸਥਾਨ ਦਾ ਕੋਈ ਚੱਕਰ ਨਹੀਂ ਹੁੰਦਾ, ਪਰ ਅਸੀਂ ਇੱਧਰਲੇ ਪਾਸੇ 0 ਨਹੀਂ ਲਿਖ ਸਕਦੇ। ਫਿਰ ਇਹ ਹੁਣ ਪੰਜ ਅੰਕਾਂ ਦੀ ਸੰਖਿਆ ਬਣ ਗਈ ਕਿਉਂਕਿ ਸੱਜੇ ਹੱਥ 0 ਆ। ਇਹ ਆ ਗਿਆ 98,530, ਤਿੰਨਾਂ ਬਾਅਦ ਕੌਮਾ, ਫਿਰ ਦੋਵਾਂ ਬਾਅਦ ਕੌਮਾ। ਤਾਂ ਬੇਟਾ ਇਹ 98,530, D1 ਸਾਨੂੰ 98,530 ਦਿੰਦਾ ਪਿਆ। D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 17। ਕਹਿੰਦਾ ਪੰਜ ਅੰਕਾਂ ਦਾ ਸਭ ਤੋਂ ਵੱਡਾ ਨੰਬਰ ਕਿਹੜਾ ਹੈ ਜੋ ਚਾਰ ਤਿੰਨ ਅੰਕਾਂ ਦੀ ਵਰਤੋਂ ਕਰਕੇ ਬਣਾਇਆ ਜਾ ਸਕਦਾ ਹੈ? ਤਾਂ ਬੇਟਾ ਇਸੇ ਤਰ੍ਹਾਂ ਹੀ ਆਪਾਂ ਜਿਵੇਂ ਅੱਗੇ ਬਣਾਇਆ ਸੀ, ਉਸੇ ਤਰ੍ਹਾਂ ਹੀ ਹੁਣ ਬਣਾ ਲੈਂਦੇ ਹਾਂ, ਠੀਕ ਹੈ। ਤਾਂ 43962 ਸਭ ਤੋਂ ਵੱਡਾ ਅੰਕ ਇੱਥੇ ਬੇਟਾ ਆ ਪੰਜ ਅੰਕੀ ਸੀ ਨਾ, ਪਹਿਲੇ ਸਵਾਲ 'ਚ ਕੀਤੀ ਸੀ, ਤਾਂ ਇੱਥੇ ਹੀ ਆਪਾਂ ਬੇਟਾ ਸਭ ਤੋਂ ਵੱਡਾ ਅੰਕ 9, 9 ਤੋਂ ਬਾਅਦ 2 ਨੰਬਰ ਦੇ ਉੱਤੇ ਬੇਟਾ 6 ਆਉਂਦਾ, ਫੇਰ ਆਉਂਦਾ ਬੇਟਾ 4, ਫੇਰ ਆਉਂਦਾ 3 ਤੇ ਫੇਰ ਆਉਂਦਾ 2। ਲਓ ਬੇਟਾ, 96,432 ਬਣ ਗਿਆ, ਠੀਕ ਹੈ। ਤਾਂ ਆਪਾਂ ਬੇਟਾ B1 96,432 ਦਿੰਦਾ ਪਿਆ, B1 ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਨੰਬਰ ਆ, ਇੱਕ ਸੰਖਿਆ ਨੰਬਰ ਦਿੱਤਾ ਹੋਇਆ 93,652, 3 ਦੇ ਸਥਾਨਕ ਮੁੱਲ ਤੇ 5 ਦੇ ਸਥਾਨਕ ਮੁੱਲ ਦਾ ਗੁਣਨਫਲ ਕੀ ਹੈ? ਤਾਂ ਬੇਟਾ 3 ਦਾ ਸਥਾਨਕ ਮੁੱਲ ਤੀਏ ਦੇ ਨਾਲ ਤਿੰਨ ਬਿੰਦੀਆਂ ਹੋਰ ਆਉਣਗੀਆਂ, ਠੀਕ ਹੈ। ਤੀਆ ਹਜ਼ਾਰਵੇਂ ਸਥਾਨ ਤੇ ਹੈ, 3000। ਤੇ 5 ਦੇ ਸਥਾਨਕ ਮੁੱਲ, 5 ਦਾ ਸਥਾਨਕ ਮੁੱਲ ਹੈਗਾ 50, ਠੀਕ ਹੈ। ਇਹਦੀ ਗੁਣਾ ਕਰ ਦਵਾਂਗੇ ਅਸੀਂ। ਤਾਂ ਬੇਟਾ ਜਦੋਂ ਅਸੀਂ ਗੁਣਾ ਕਰਾਂਗੇ ਤਾਂ ਇਹ ਵੈਸੇ ਬੇਟਾ ਜ਼ੀਰੋਆਂ ਜਦੋਂ ਹੋਣ ਤਾਂ ਅਸੀਂ ਸਿੱਧੀ ਵੀ ਗੁਣਾ ਕਰ ਦਿੰਦੇ, ਜ਼ੀਰੋਆਂ ਅੱਗੇ ਲਾ ਦਿੰਦੇ, 5 ਤੀਏ 15 ਤੇ ਚਾਰ ਜ਼ੀਰੋਆਂ ਬਣ ਗਈਆਂ ਇੱਧਰਲੇ ਪਾਸੇ। ਨਹੀਂ ਤਾਂ ਜੇ ਤੁਸੀਂ ਗੁਣਾ ਕਰਕੇ ਦੇਖਣਾ ਤਾਂ ਗੁਣਾ ਕਰਕੇ 0 0 0 ਲਾਉਂਗੇ ਤਾਂ ਤਾਂ ਵੀ ਇੰਨਾ ਹੀ ਉੱਤਰ ਆਊਗਾ। ਇਹ ਬੇਟਾ ਕੰਸੈਪਟ ਸਮਝ ਲਓ ਤਾਂ ਸੌਖਾ ਹੋ ਜਾਊਗਾ, ਠੀਕ ਹੈ। ਤਾਂ ਇਹ ਬਣ ਗਿਆ ਤਿੰਨਾਂ ਤੋਂ ਬਾਅਦ ਕੌਮਾ, ਫਿਰ ਦੋਵਾਂ ਤੋਂ ਬਾਅਦ ਕੌਮਾ, 1,50,000। ਤਾਂ ਬੇਟਾ ਆ C1 1,50,000 ਉੱਤਰ ਦਿੰਦਾ ਪਿਆ, C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 19। ਤਾਂ ਸਵਾਲ ਨੰਬਰ 19 ਦੇ ਵਿੱਚ ਕੀ ਕਹਿੰਦਾ ਪਿਆ? 3,54,431 ਵਿੱਚ 4 ਦੇ ਸਥਾਨਕ ਮੁੱਲਾਂ ਦਾ ਜੋੜ ਕੀ ਹੈ? ਤਾਂ ਬੇਟਾ ਸਥਾਨਕ ਮੁੱਲ ਆ ਜਿਹੜੇ ਉਹ ਪਹਿਲੇ ਚੌਕੇ ਦਾ 400 ਆ, ਦੂਜੇ ਚੌਕੇ ਦਾ ਕਿੰਨਾ ਹੈਗਾ? 4000, ਚੌਕੇ ਨਾਲ ਤਿੰਨ ਬਿੰਦੀਆਂ, ਠੀਕ ਹੈ। ਤਾਂ ਆ ਬੇਟਾ ਧਿਆਨ ਦੇ ਨਾਲ ਦੇਖੋ, ਇਹ ਬਣ ਗਿਆ 0 ਦੀ 0, 0 ਦੀ 0, 4 ਦੇ 4, 4 ਦੇ 4, ਇਹ ਬਣ ਗਿਆ 4403, ਬਾਅਦ ਕੌਮਾ। ਤਾਂ ਬੇਟਾ 4400 C1 ਸਾਡਾ ਰਾਈਟ ਆਨਸਰ ਆਉਂਦਾ ਪਿਆ। 4400 C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 20। ਸਵਾਲ ਨੰਬਰ 20 ਧਿਆਨ ਦੇ ਨਾਲ ਦੇਖੋ ਬੇਟਾ। ਤਾਂ ਕਹਿੰਦਾ 6 ਦੇ ਸਥਾਨਕ ਮੁੱਲਾਂ ਵਿੱਚ ਕੀ ਅੰਤਰ ਹੈ? ਤਾਂ 6 ਦੇ ਸਥਾਨਕ ਮੁੱਲਾਂ ਦੇ ਵਿੱਚ ਅੰਤਰ ਦੱਸਣਾ ਬੇਟਾ ਅਸੀਂ। ਤਾਂ ਪਹਿਲਾਂ ਅਸੀਂ ਕੀ ਕਰਨਾ? ਪਹਿਲੇ 6, ਇਹਦਾ 6 ਦਾ ਸਥਾਨਕ ਮੁੱਲ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ। 6 ਗੁਣਾ 10,000। ਪਹਿਲੇ ਇਹਦਾ ਕਿੰਨਾ ਬਣ ਗਿਆ? ਛੀਕੇ ਨਾਲ ਉਨੀਆਂ ਹੀ ਬਿੰਦੀਆਂ ਸੱਜੇ ਹੱਥ ਜਿੰਨੇ, 1, 2, 3, 4, ਤਾਂ ਇਹ ਬਣ ਗਿਆ 60,000, ਚਾਰ ਬਿੰਦੀਆਂ ਲਾਤੀਆਂ। ਦੂਜੇ ਦਾ ਹੈਗਾ ਬੇਟਾ 60। ਤਾਂ ਅਸੀਂ ਅੰਤਰ ਕੱਢ ਲੈਣੇ 0, ਦਸਾਂ ਚੋਂ 6 ਗਏ 4, ਨੌਆਂ ਦੇ 9, ਨੌਆਂ ਦੇ 9, 5 ਦਾ 5। ਇਹ ਘਟਾਓ ਬੇਟਾ ਤੁਸੀਂ ਸਿੱਖੀ ਹੋਈ ਹੈ, ਇਹ ਦੇਖ ਲੈਣੀ ਹੈ, ਠੀਕ ਹੈ। ਤਾਂ 59,940 ਉੱਤਰ ਆ ਗਿਆ। ਤਾਂ ਅਸੀਂ ਦੇਖਦੇ ਹਾਂ C1 right answer ਆਉਂਦਾ ਪਿਆ 59,940। C1 alternative ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਸੋ ਬੇਟਾ ਇਹਦੇ ਨਾਲ ਹੀ ਇਹ ਸਵਾਲ ਆ ਜਿਹੜਾ ਕੰਪਲੀਟ ਹੋ ਗਿਆ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।